ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ।
ਗੁਰੂ ਨਾਨਕ ਦਾ ਵਿਹੜਾ ਐਸਾ ਵਿਹੜਾ ਜਿੱਥੋਂ ਸਾਨੂੰ ਮਰਹਮ ਮਿਲਦੀ ਹੈ, ਸਾਨੂੰ ਦੁੱਖਾਂ ਦਾ ਜਿਹੜਾ ਹੈ ਉਹ ਨਾਸ਼ ਹੁੰਦਾ ਹੈ ਤੇ ਸੁੱਖਾਂ ਦਾ ਪ੍ਰਕਾਸ਼ ਹੁੰਦਾ ਹੈ। ਇਹ ਗੁਰੂ ਨਾਨਕ ਦੇ ਵਿਹੜੇ ਚ ਆਓ, ਇੱਥੋਂ ਹਮੇਸ਼ਾ ਸੁੱਖ ਹੀ ਸੁੱਖ ਦਾ ਪ੍ਰਗਟਾਵਾ ਹੋਏਗਾ, ਕਦੀ ਇੱਥੋਂ ਸਾਨੂੰ ਤੱਤੀ ਹਵਾ ਨਹੀਂ ਮਿਲਦੀ।
ਲਿਆ ਲੈ ਧੂੜ ਮੁਖ ਲਾਵਾ।
ਅੱਜ ਫੇਰ ਉਸੇ ਬਾਬੇ ਨਾਨਕ ਦੇ ਉਹ ਪਵਿੱਤਰ ਖੇਤ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਪਸੀਨਾ ਡੁੱਲਿਆ ਹੈ, ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਹੱਥੀਂ ਨੱਕੇ ਮੋੜੇ ਨੇ, ਪੈਲੀਆਂ ਸਿੰਜੀਆਂ ਨੇ, ਉਹਨਾਂ ਖੇਤਾਂ ਦੀ ਅੱਜ ਗੇਹੂੰ ਸਾਡੇ ਕੋਲ ਲੰਗਰ 'ਚ ਪਹੁੰਚੀ ਹੈ ਸ੍ਰੀ KartarpurSahib.
ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁ
ਸਾਡੇ ਕੋਲ ਜੋ KartarpurSahib ਦੀ ਖੇਤੀ ਹੈ ਤਕਰੀਬਨ ਕੋਈ ਬਾਹਠ ਏਕੜ, ਜਿਹਨੂੰ ਕਿਹਾ ਜਾਂਦਾ ਬਾਹਠ ਕਿੱਲੇ, ਸਾਡੇ ਕੋਲ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਦਰ ਦੀ ਖੇਤੀ ਹੈ।
ਗੁਰ ਸਿੱਖਾਂ ਕੀ ਕਾਲ ਥਾਏ ਪਈ
ਕਿ ਸੰਗਤਾਂ ਇੱਥੇ ਖਿੜੇ ਮੱਥੇ ਆਉਣ, ਅਸੀਂ ਉਹਨਾਂ ਦੇ welcome ਵਾਸਤੇ, ਅਸੀਂ ਉਹਨਾਂ ਦੀ ਸੇਵਾ ਵਾਸਤੇ ਇੱਥੇ ਤਿਆਰ ਬਰ ਤਿਆਰ।
ਜਿਨ ਹਰ ਨਾਮ ਧਿਆਵਾ, ਜਿਨ ਹਰ ਨਾਮ ਧਿਆਵਾ, ਜਿਨ ਹਰ।
ਤੋ ਅਸੀਂ ਮੌਜੂਦ ਹਾਂ ਸ਼੍ਰੀ KartarpurSahib ਦੀ ਪਾਵਨ ਪਵਿੱਤਰ ਧਰਤੀ ਤੇ, ਉਹ ਪਾਵਨ ਪਵਿੱਤਰ ਸਥਾਨ ਜਿੱਥੇ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਠਾਰਾਂ ਸਾਲ ਦਾ ਸਮਾਂ ਬਤੀਤ ਕੀਤਾ। ਇੱਥੇ ਰਹਿੰਦੇ ਹੋਏ, ਖੇਤੀ ਕਰਦੇ ਹੋਏ ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਸੁਨੇਹਾ ਦਿੱਤਾ। ਸਾਡੇ ਨਾਲ ਮੌਜੂਦ ਨੇ Pakistan ਸਿੱਖ Gurdwara ਮੈਨੇਜਮੈਂਟ ਕਮੇਟੀ ਦੇ ਮੈਂਬਰ ਭਾਈ ਇੰਦਰਜੀਤ ਸਿੰਘ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਹਿਲਾਂ ਤਾਂ ਇੱਕੋ ਸਵਾਲ, ਐਡੇ ਮੁਕੱਦਸ ਸਥਾਨ ਤੇ ਸੇਵਾ ਦਾ ਮੌਕਾ ਮਿਲਿਆ, ਕਿੰਨਾ ਕਰਮਾਂ ਵਾਲਾ ਬੰਦਾ?
ਫਤਿਹ ਜੀ। ਦੇਖੋ, ਇਹ ਪੰਕਤੀ ਚ ਗੁਰਬਾਣੀ 'ਚ ਲਿਖਿਆ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ।
ਅਸੀਂ ਅਕਸਰ ਇਤਿਹਾਸ 'ਚ ਸੁਣਦੇ ਹਾਂ, ਪੜ੍ਹਦੇ ਹਾਂ ਕਿ ਗੁਰੂ ਸਾਹਿਬ ਨੇ ਇੱਥੇ ਖੇਤੀ ਕੀਤੀ। ਥੋੜ੍ਹਾ ਉਹ ਦੱਸੋ ਕਿ ਇੱਥੇ ਖੇਤੀਯੋਗ ਜ਼ਮੀਨ ਕਿੰਨੀ ਹੈ, ਕਿੰਨੀ ਕੁ ਇੱਥੇ ਕਣਕ ਦੀ ਜਿਹੜੀ ਬਿਜਾਈ ਹੁੰਦੀ ਹੈ ਜਾਂ ਕਿੰਨੀ ਕਣਕ ਦੀ ਫਸਲ ਹੁੰਦੀ ਹੈ?
ਜਦੋਂ ਗੁਰੂ ਨਾਨਕ ਪਾਤਸ਼ਾਹ ਅੱਜ ਤੋਂ ਤਕਰੀਬਨ ਸਵਾ ਪੰਜ ਸੌ ਸਾਲ ਪਹਿਲੇ ਇਸ ਪਾਵਨ ਪਵਿੱਤਰ ਧਰਤੀ ਤੇ ਆਏ ਤੇ ਇਸ ਧਰਤੀ ਨੂੰ ਭਾਗ ਲਾਏ, ਤੇ ਗੁਰੂ ਨਾਨਕ ਪਾਤਸ਼ਾਹ ਨੇ ਪੂਰੀ ਮਨੁੱਖਤਾ ਨੂੰ ਤਿੰਨ ਉਪਦੇਸ਼, ਨਾਮ ਜਪੋ, ਕਿਰਤ ਕਰੋ, ਕਿਰਤ ਕਰਕੇ ਵੰਡ ਕੇ ਛਕਣ ਦਾ ਜਿੱਥੇ ਉਪਦੇਸ਼ ਦਿੱਤਾ, ਉਹ ਤਿੰਨੇ ਉਪਦੇਸ਼ ਹੱਥੀਂ ਕਰਕੇ ਵੀ ਵਿਖਾਏ। ਜੇ ਨਾਮ ਜਪੋ ਦੀ ਗੱਲ ਕੀਤੀ ਹੈ ਤੇ ਬਹੁਤ ਸਾਰੀਆਂ ਬੇਅੰਤ ਬਾਣੀਆਂ ਦੀ ਰਚਨਾ ਗੁਰੂ ਨਾਨਕ ਪਾਤਸ਼ਾਹ ਨੇ ਇਸੇ ਪਵਿੱਤਰ ਧਰਤੀ ਕੀਤੀ। ਜੇ ਕਿਰਤ ਕਰੋ ਦੀ ਗੱਲ ਕੀਤੀ ਹੈ ਤੇ ਪਾਤਸ਼ਾਹ ਨੇ ਇੱਥੇ ਜੋ ਖੇਤੀ ਹੈ, ਉੱਥੇ ਖੇਤ ਬੀਜ ਕੇ, ਹੱਥੀਂ ਨੱਕੇ ਮੋੜ ਕੇ, ਪਾਣੀ ਲਾ ਕੇ, ਪੈਲੀਆਂ ਸਿੰਚ ਕੇ ਗੁਰੂ ਨਾਨਕ ਪਾਤਸ਼ਾਹ ਨੇ ਕਿਸਾਨੀ ਵੀ ਕੀਤੀ ਹੈ ਤੇ ਦਸਾਂ ਨੌਵਾਂ ਦੀ ਕਿਰਤ ਆਪ ਵੀ ਕੀਤੀ ਤੇ ਆਪਣੀ ਸੰਗਤ ਤੋਂ ਵੀ ਕਿਰਤ ਕਰਨ ਦਾ ਉਪਦੇਸ਼ ਦਿੱਤਾ ਹੈ। ਜੇ ਵੰਡ ਛਕੋ ਦੀ ਗੱਲ ਕੀਤੀ ਹੈ ਤੇ ਲੰਗਰ ਦੀ ਪ੍ਰਥਾ ਵੀ ਪਾਤਸ਼ਾਹ ਨੇ ਇਸੇ ਸਥਾਨ ਤੇ ਚਲਾਈ ਹੈ। ਸੋ ਅੱਜ ਆਪਾਂ ਦੇਖ ਸਕਦੇ ਹਾਂ, ਆਪ ਜੀ ਨੇ ਕਿਰਸਾਣੇ ਦੀ ਗੱਲ ਕੀਤੀ, ਆਪ ਜੀ ਨੇ ਕਿਰਤ ਦੀ ਗੱਲ ਕੀਤੀ, ਮੇਰੇ ਪਿਛਲੇ ਪਾਸੇ ਕਿੰਨਾ ਵੱਡਾ ਗੁਰੂ ਪਾਤਸ਼ਾਹ ਦੇ ਉਹ ਪਵਿੱਤਰ ਖੇਤ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਅੱਜ ਤੋਂ ਸਵਾ ਪੰਜ ਸੌ ਸਾਲ ਪਹਿਲੇ ਜਦੋਂ ਅਠਾਰਾਂ ਸਾਲ ਦਾ ਬਿਸਰਾਮ ਸੀ ਇੱਥੇ, ਉਦੋਂ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਹੱਥੀਂ ਜਦੋਂ ਖੇਤੀ ਕੀਤੀ ਤੇ ਇਸੇ ਤਰੀਕੇ ਨਾਲ ਜਦੋਂ ਗੁਰੂ ਨਾਨਕ ਪਾਤਸ਼ਾਹ ਖੇਤੀ ਕਰਦੇ ਰਹੇ, ਉਦੋਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਹੱਥੋਂ ਜਦੋਂ ਖੇਤੀ ਕੀਤੀ, ਉਦੋਂ ਵੀ ਇੰਝ ਹੀ ਫਸਲਾਂ ਆਉਂਦੀਆਂ ਹੋਣਗੀਆਂ ਤੇ ਗੁਰੂ ਘਰ ਦੇ ਲੰਗਰ 'ਚ। ਅੱਜ ਫੇਰ ਉਸੇ ਬਾਬੇ ਨਾਨਕ ਦੇ ਉਹ ਪਵਿੱਤਰ ਖੇਤ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਪਸੀਨਾ ਡੁੱਲਿਆ, ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਹੱਥੀਂ ਨੱਕੇ ਮੋੜੇ ਨੇ, ਪੈਲੀਆਂ ਸਿੰਜੀਆਂ ਨੇ, ਉਹਨਾਂ ਖੇਤਾਂ ਦੀ ਅੱਜ ਗੇਹੂੰ ਸਾਡੇ ਕੋਲ ਲੰਗਰ 'ਚ ਪਹੁੰਚੀ ਹੈ ਸ੍ਰੀ KartarpurSahib. ਇਸੇ ਗੇਹੂੰ ਦੀ ਪੀਣ ਸੇਵਾ ਕਰ ਸੇਵਾਦਾਰ ਕਰ ਰਹੇ ਹਨ, ਸੇਵਾਦਾਰ ਸੇਵਾ ਨਿਭਾ ਰਹੇ ਹਨ ਔਰ ਇਸੇ ਦੇ ਪ੍ਰਸ਼ਾਦੇ ਬਣ ਕੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਉਸ ਵੀਹ ਰੁਪਏ ਦੇ ਲੰਗਰ ਦੇ ਵਿੱਚ ਵਰਤਾਏ ਜਾਣਗੇ, ਮੈਂ ਵੀਰ ਜੀ ਆਪ ਜੀ ਨੂੰ ਦੱਸਣਾ ਚਾਹੁੰਦਾ ਕਿੰਨਾ ਵਡਭਾਗ ਸਮਾਂ ਹੋਏਗਾ, ਉਹ ਸੰਗਤਾਂ ਆ ਕੇ ਉਹਨਾਂ ਖੇਤਾਂ ਦੇ ਪ੍ਰਸ਼ਾਦੇ ਛਕਣਗੀਆਂ। ਸਾਡੇ ਕੋਲ ਜੋ KartarpurSahib ਦੀ ਖੇਤੀ ਹੈ ਤਕਰੀਬਨ ਕੋਈ ਬਾਹਠ ਏਕੜ ਜਿਹਨੂੰ ਕਿਹਾ ਜਾਂਦਾ, ਬਾਹਠ ਕਿੱਲੇ ਸਾਡੇ ਕੋਲ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਦਰ ਦੀ ਖੇਤੀ ਹੈ।
ਭਾਰਤ ਤੋਂ ਤਾਂ ਜਿਵੇਂ ਸਾਨੂੰ ਪਤਾ ਲੱਗਿਆ ਕਿ ਰੂਟੀਨ 'ਚ ਪੰਜ ਸੌ ਦੇ ਕਰੀਬ ਸ਼ਰਧਾਲੂ ਆਉਂਦੇ ਹੈ, ਪਰ ਅੱਜ ਕੱਲ੍ਹ ਜੋ ਹਾਲਾਤ ਬਣੇ ਹੈ ਥੋੜ੍ਹੇ ਜਿਹੇ ਤਣਾਅਪੂਰਨ, ਸੰਗਤ ਘਟੀ ਹੈ।
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਗੁਰੂ ਪਾਤਸ਼ਾਹ ਅੱਗੇ, ਜਿਵੇਂ ਸਾਡੀਆਂ ਬਾਬੇ ਨਾਨਕ ਨੇ ਪਚੱਤਰ ਸਾਲ ਦੀਆਂ ਅਰਦਾਸਾਂ ਸੁਣੀਆਂ ਤੇ ਪਵਿੱਤਰ ਔਰ ਇਤਿਹਾਸਕ ਲਾਂਘਾ ਖੋਲ੍ਹਿਆ, ਕਿ ਗੁਰੂ ਨਾਨਕ ਦੀ ਫਿਰ ਬਖਸ਼ਿਸ਼ ਹੋਈ ਕਿ ਇਸ ਟਾਈਮ ਜੋ ਤਣਾਅ ਚੱਲ ਰਿਹਾ ਪੂਰੀ ਦੁਨੀਆ ਨੂੰ ਪਤਾ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਦੋਨੋਂ ਮੁਲਕਾਂ ਦੇ ਵਿੱਚ ਐਸੇ ਸੰਬੰਧ ਬਣੇ ਰਹਿਣ ਕਿ ਲਾਂਘੇ ਵੀ ਖੁੱਲ੍ਹੇ ਰਹਿਣ, ਰਸਤੇ ਵੀ ਖੁੱਲ੍ਹੇ ਰਹਿਣ, ਤਾਂ ਕਿ ਆਵਾਜਾਈ ਦਾ ਸਿਲਸਿਲਾ ਬਣਿਆ ਰਹੇ। ਲੇਕਿਨ ਇਹ ਪਾਤਸ਼ਾਹ ਦੀ ਇੰਨੀ ਬਖਸ਼ਿਸ਼ ਹੈ, ਇਹ ਕੌਤਕ ਫੇਰ ਵਰਤਿਆ ਕਿ ਇਹ ਲਾਂਘਾ ਖੁੱਲ੍ਹਿਆ ਹੋਇਆ ਹੈ। ਸੋ ਮੈਂ ਸੰਗਤਾਂ ਨੂੰ ਆਪ ਜੀ ਦੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਤੁਸੀਂ ਖਿੜੇ ਮੱਥੇ ਆਓ। Pakistan ਸਰਕਾਰ, Pakistan ਸਿੱਖ Gurudwara ਪ੍ਰਬੰਧਕ ਕਮੇਟੀ, ਇਵੈਕਿਊ ਟਰਸਟ ਪ੍ਰਾਪਰਟੀ ਬੋਰਡ, ਇੱਥੋਂ ਦੀ ਮੈਨੇਜਮੈਂਟ, ਪ੍ਰੋਜੈਕਟ ਮੈਨੇਜਮੈਂਟ ਯੂਨਿਟ, ਉਹਨਾਂ ਦੇ ਚੀਫ ਐਗਜ਼ੈਕਟਿਵ ਸਾਹਿਬ ਨੇ ਵੀ ਆਪ ਜੀ ਨੂੰ ਸੰਦੇਸ਼ ਦਿੱਤਾ ਹੈ ਸੰਗਤਾਂ ਵਾਸਤੇ ਕਿ ਸੰਗਤਾਂ ਇੱਥੇ ਖਿੜੇ ਮੱਥੇ ਆਉਣ, ਅਸੀਂ ਉਹਨਾਂ ਦੇ welcome ਵਾਸਤੇ, ਅਸੀਂ ਉਹਨਾਂ ਦੀ ਸੇਵਾ ਵਾਸਤੇ ਇੱਥੇ ਤਿਆਰ ਬਰ ਤਿਆਰ।
ਜਿਸ ਤਰ੍ਹਾਂ ਇਹ ਅਮਨ ਸ਼ਾਂਤੀ ਦਾ, ਪਿਆਰ ਦਾ, ਦੋਸਤੀ ਦਾ ਇਹ ਲਾਂਘਾ ਖੁੱਲ੍ਹਿਆ, ਇਸੇ ਤਰ੍ਹਾਂ ਨਨਕਾਣੇ ਨੂੰ ਵੀ ਲਾਂਘਾ ਖੁੱਲ੍ਹੇ, ਭਾਰਤ Pakistan ਦੀਆਂ ਸਾਰੀਆਂ ਸਰਹੱਦਾਂ ਖੁੱਲ੍ਹਣ ਤੇ ਅਮਨ ਸ਼ਾਂਤੀ ਦੋਸਤੀ ਬਰਕਰਾਰ ਰਹੇ।
ਲੈ ਚੁੱਕਣਾ ਨਹੀਂ।
Narinder Singh Monga, P T C News, Shri Kartarpur Sahib, Pakistan.
ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ।